ਵਰਕਰ ਸਾਹਿਬਾਨ ਸੀਗੇ, ਕੋਈ ਸਟਫਲ, ਕਿਸੇ ਕਮਿਊਨੀਕੇਸ਼ਨ ਗੈਪ ਜਾਂ ਕਰਦੀ ਹੈ, ਉਹ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਦਰਜ ਕਰ ਦਿੱਤੀ ਜਾਊਗੀ।
ਦੇਖੋ, ਦੋ ਮੀਟਿੰਗਾਂ ਸਾਡੀਆਂ ਇੱਥੇ ਨਾਭੇ ਦੇ ਡੀਐਸਪੀ ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ।
ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਦੀ ਕੁਝ ਮੰਗਾਂ ਸੀਗੀਆਂ ਤੇ
ਬਣਦੀ ਹੈ, ਉਹ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਦਰਜ ਕਰ ਦਿੱਤੀ ਜਾਊਗੀ। ਬਾਕੀ ਜਿਹੜੀ ਤੁਹਾਡੀ ਪਹਿਲੀ ਐਫ ਆਈ ਆਰ ਦਰਜ ਹੈ, ਉਹਦੀ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ ਤੇ ਉਹ ਮਾਨਯੋਗ ਐਸ ਐਸ ਪੀ ਸਾਹਿਬ ਨਾਲ ਗੱਲ ਸਾਡੀ ਹੋ ਚੁੱਕੀ ਹੈ ਤੇ ਉਹਦੀ ਅਗਲੀ ਤਫਤੀਸ਼ ਵਾਸਤੇ ਦੋਨੋਂ ਐਫ ਆਈ ਆਰਾਂ ਜਿਹੜੀਆਂ ਤੁਹਾਡੀਆਂ ਅਸੀਂ ਸੀ ਆਈ ਏ ਪਟਿਆਲਾ ਭੇਜ ਦਿਆਂਗੇ। ਇਸ ਤੋਂ ਇਲਾਵਾ ਜੋ ਆਪਸੀ ਮੁਲਾਜ਼ਮਾਂ ਦਾ ਜਾਂ ਕਿਸਾਨ ਯੂਨੀਅਨ ਦੇ ਕੁਛ ਇੱਕ ਜਿਹੜੇ ਵਰਕਰ ਸਾਹਿਬਾਨ ਸੀਗੇ, ਕੋਈ ਸਟਫਲ, ਕਿਸੇ ਕਮਿਊਨੀਕੇਸ਼ਨ ਗੈਪ ਜਾਂ ਕਿਸੇ ਮਿਸਅੰਡਰਸਟੈਂਡਿੰਗ ਕਰਕੇ ਹੋਇਆ ਸੀਗਾ, ਉਹਦੇ ਬਾਰੇ ਵੀ ਜਿਹੜਾ ਹੈ ਡਿਟੇਲ ਦੇ ਵਿੱਚ ਗੱਲ ਹੋ ਚੁੱਕੀ ਹੈ। ਚਲੋ, ਜੇ ਕੋਈ ਇਸ ਤਰ੍ਹਾਂ ਦਾ ਆਪਾਂ ਨੂੰ ਉਹਦੇ 'ਚ ਹੈਗਾ, ਅਸੀਂ ਪੜਤਾਲ ਕਰ ਲਾਂਗੇ ਤੇ ਫਿਲਹਾਲ ਕਿਸੇ ਵੀ ਧਿਰ ਵੱਲੋਂ ਕਿਸੇ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਜਿਹੜਾ ਇਨਸੀਡੈਂਟ ਰਿਪੋਰਟ ਨਹੀਂ ਹੋਇਆ, ਨਾ ਹੀ ਕੋਈ ਕਾਰਵਾਈ ਹਾਲੇ ਕੀਤੀ ਜਾ ਰਹੀ ਹੈ ਤੇ ਉਹ ਬਾਅਦ ਪੜਤਾਲ ਆਪਾਂ ਦੇਖ ਲਾਂਗੇ। ਸੋ ਜੋ ਸਾਡੇ ਵੱਲੋਂ ਟੇਬਲ ਦੇ ਉੱਤੇ ਬਹਿ ਕੇ ਡਿਸਾਈਡ ਕੀਤਾ ਗਿਆ, ਉਹ ਤੁਹਾਡੇ ਸਾਹਮਣੇ ਮੈਂ ਆਪ ਜੀ ਦੇ ਰੂਬਰੂ ਦੱਸ ਦਿੱਤਾ ਗਿਆ। Thank you very much, ਧੰਨਵਾਦ ਸਾਰਿਆਂ ਦਾ।
ਦੀ ਕਾਪੀ ਹੈ ਜਿਹੜੀ, ਉਹ ਬੇਨਤੀ ਹੈ ਸਾਡੀ ਵੀ ਉਹ ਪਹੁੰਚਦੀ ਸਾਡੇ ਤੱਕ ਕੀਤੀ ਜਾਵੇ। ਅਸੀਂ ਧੰਨਵਾਦ ਕਰਦੇ ਹਾਂ ਅਧਿਕਾਰੀਆਂ ਦਾ। ਧੰਨਵਾਦ।
ਅਹ ਲੌਂਗੋਵਾਲ ਸਾਹਿਬ ਨੂੰ ਪਹਿਲਾਂ ਦੱਸ ਦਿੱਤਾ ਗਿਆ ਸੀਗਾ। ਦੇਖੋ, ਐਫ ਆਈ ਆਰ ਹੁਣ ਇੱਥੇ ਸਵੇਰ ਦੇ ਐਸ ਐਚ ਓ ਧਰਨੇ ਦੇ ਉੱਤੇ ਨੇ, ਜਾ ਕੇ ਰਾਤ ਨੂੰ ਐਫ ਆਈ ਆਰ ਦਰਜ ਹੋ ਜੂ, ਸਵੇਰੇ ਹੋ ਜੂ, ਉਹਦੀ ਕਾਪੀ ਜਿਹੜੀ ਹੈ ਤੁਹਾਡੇ ਪੀ ਡੀ ਐਫ ਮੋਬਾਈਲ ਦੇ ਉੱਤੇ ਭੇਜ ਦਿੱਤੀ ਜਾਊਗੀ। ਜੇ ਫਿਜ਼ੀਕਲੀ ਕਿਸੇ ਨੇ ਲਿਜਾਣੀ ਹੈ ਤਾਂ ਕੱਲ੍ਹ ਬਾਅਦ ਪਰ ਆ ਕੇ ਲੈ ਜਾਊਗਾ ਕਾਪੀ। Thank you.
Okay.
ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਕਿਸਾਨਾਂ ਅਤੇ ਪੁਲਿਸ ਦਰਮਿਆਨ ਜਦੋਂ ਕਲੈਸ਼ ਹੋਇਆ ਸੀ, ਹੁਣ ਕੀ ਜਿਹੜਾ ਹੈਗਾ ਕਾਰਵਾਈ ਕਰ ਰਹੇ ਜਾਂ ਕਿਸਾਨਾਂ ਨੇ ਕੀ ਜਿਹੜਾ ਪ੍ਰੋਟੈਸਟ?
ਅੱਜ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਦੀ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਐਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪਦਾ ਜਿਹੜਾ ਪੀਸਫੁਲ ਜਿਹੜਾ ਧਰਨਾ ਖਤਮ ਕਰ ਰਹੇ ਹੈਗੇ ਨੇ। ਤੇ ਦੌਰਾਨੀ ਧਰਨਾ ਇੱਕ ਨਿੱਕਾ ਜਿਹਾ ਇਨਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਹੀ ਸੁਣੀ ਹੋ ਗਈ ਸੀਗੀ ਅਹ, ਮੋਰਚੇ ਦੇ ਕੁਝ ਜਿਹੜਾ ਹੈਗਾ ਅਹ, ਵਰਕਰਾਂ ਦੀ, ਤੇ ਉਹ ਪੜਤਾਲ ਅਧੀਨ ਹੈਗੀ ਹੈ ਤੇ ਜੋ ਵੀ ਪੜਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਅਮਲ ਚ ਲਿਆਂਦੀ ਜਾਏਗੀ।
ਕਿਸਾਨਾਂ ਦਾ
ਉਹਨਾਂ ਨੇ ਮੰਗ ਕੀਤੀ ਹੈ ਵੀ ਜੋ ਹੈਗਾ ਮਾਮਲਾ ਦਰਜ ਕੀਤਾ, ਵਾਧਾ ਕੀਤਾ ਜਾਵੇ, ਕਿਹੜੇ ਕਿਹੜੇ ਬੰਦੇ ਇਨਵੋਲਵ ਪਾਇਆ ਗਿਆ।
ਮਸਲਾ ਕੀ ਸੀ? ਜਿਹੜਾ ਟਰਾਲੀਆਂ ਚੋਰੀ ਕਰਨ ਵਾਲਾ ਮਸਲਾ ਸੀ, ਉਹ ਪੁਲਿਸ ਇਨਵੈਸਟੀਗੇਸ਼ਨ ਫੇਅਰ ਕਰ ਰਹੀ ਹੈ ਜਾਂ ਨਹੀਂ ਕਰ ਰਹੀ?
ਦਰਖਾਸਤ ਆਈ ਤਾਂ ਇਹ ਅਹ, ਪੁਰਾਣਾ ਮੈਟਰ ਹੈਗਾ, ਇਹ ਵਿੱਚ ਆਲਰੇਡੀ ਐਫ ਆਈ ਆਰ ਹੋਈ ਹੋਈ ਹੈ। ਇਹਦੇ ਵਿੱਚ ਕਿਸਾਨਾਂ ਵੱਲੋਂ ਕੁਝ ਮੰਗਾਂ ਸੀਗੀਆਂ, ਇਹਦੇ ਵਿੱਚ ਜਿਹੜਾ ਇੱਕ- ਇੱਕ ਟਰਾਲੀ ਮਿਲੀ ਸੀਗੀ ਉਹਦੇ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਅਹ, ਦੋ ਟਾਇਰਾਂ ਸੰਬੰਧੀ ਸੀ, ਉਹਦੀ ਦਰਖਾਸਤ ਕਿਸਾਨਾਂ ਨੇ ਦਿੱਤੀ ਹੈਗੀ, ਉਹਦੀ ਅਸੀਂ ਅਹ, ਪੜਤਾਲ ਕਰ ਰਹੇ ਹਾਂ, ਉਹਦੀ ਵਾਜਬ ਕਾਰਵਾਈ ਜਿਹੜੀ ਅਸੀਂ ਅਮਲ ਚ ਲਿਆਵਾਂਗੇ।
ਸੀਆਈਏ ਸਟਾਫ ਪਟਿਆਲਾ ਨੂੰ ਟ੍ਰਾਂਸਫਰ ਕਰਨ ਦੀ ਮੰਗ ਕੀਤੀ ਗਈ ਹੈ, ਕੀ ਮੰਗ ਕਰ ਰਹੇ ਹੋ?
ਉਹਦੇ ਹਾਂਜੀ, ਇਹ- ਇਸ ਸੰਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਧਿਆਨ ਦੇ ਵਿੱਚ ਲਿਆ ਕੇ ਅ, ਜਿਹੜੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ, ਸੀ ਆਈ patiala ਨੂੰ ਜਿਹੜਾ ਟ੍ਰਾਂਸਫਰ।
ਜਿਹੜਾ ਪੁਲਿਸ ਦਾ ਕਲਾਸ਼ ਕਲੈਸ਼ ਹੋਇਆ ਜੀ, ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ ਡੀਐਸਪੀ ਦੇ ਖਿਲਾਫ ਲਿਖਤੀ ਦੀ ਸ਼ਿਕਾਇਤ ਦੇਣੀ ਸੀ। ਕੀ ਲੱਗਦਾ ਵੀ ਕੋਈ ਆਪਸ ਤੁਸੀਂ ਅਹ, ਸਮਝੌਤਾ ਕੀਤਾ ਕੋਈ ਲੜ-
ਨਿੱਕੀ ਮੋਟੀ ਸਕਫਲ ਸੀ, ਇਹ ਪੜਤਾਲ ਦੇ ਅਧੀਨ ਹੈਗਾ।
ਨਹੀਂ, ਕਿਸਾਨ ਤਾਂ ਕਹਿੰਦੇ ਵੀ ਅਸੀਂ ਧਰਨਾ ਤਾਂ ਚੱਕਾਂਗੇ ਜੇ ਸਾਨੂੰ ਐਫ ਆਈ ਆਰ the copy ਦਿੱਤੀ ਜਾਊਗੀ ਨਵੀਂ ਟਰਾਲੀ।
ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈਗੀ, ਅਹ ਸਾਰਿਆਂ ਨਾਲ ਗੱਲਬਾਤ ਹੋ ਚੁੱਕੀ ਹੈ ਸਾਡਾ।
ਉਹਨਾਂ ਦੀ ਮੰਗ ਹੈ ਵੀ ਹੋਰ ਨਾਮ ਐਡ ਕਰਨ ਦੀ।
ਇਹਦੇ ਦਰਖਾਸਤ ਹੈਗੀ ਹੈ, ਮੈਟਰ ਜਾਂਚ ਦਾ ਮੈਟਰ ਹੈਗਾ, ਜਿਵੇਂ ਅੱਗੇ ਆਏਗਾ ਤੁਹਾਨੂੰ ਦੱਸ ਦਾਂਗੇ।
ਜੋ ਇਸ ਬਿਆਨ ਦੇ ਵਿੱਚ ਆ, ਬਿਆਨ ਦੇ ਆਧਾਰ ਤੇ ਐਫ ਆਈ ਆਰ ਹੋ ਰਹੀ ਹੈ ਨਵੀਂ?
ਹਾਂਜੀ, ਬਿਲਕੁਲ ਬਿਆਨ ਦੇ ਆਧਾਰ ਤੇ।
ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ, ਉਹਨਾਂ ਦੇ ਖਿਲਾਫ ਐਫ ਆਈ ਆਰ ਹੋ ਰਹੀ ਹੈ।
ਇਹ ਪੜਤਾਲ ਦਾ ਮੈਟਰ ਦੇ ਰਹੇ ਹੈਗੇ, ਐਪਲੀਕੇਸ਼ਨ ਦੇ ਦਿੱਤੀ ਹੈਗੀ ਹੈ। ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਾਰਵਾਈ ਅਮਲ ਚ ਲਿਆਵਾਂਗੇ।
ਹੁਣ ਕਿਸਾਨ ਤੇ ਪੁਲਿਸ ਦਾ ਆਪਸੀ ਮਸਲਾ ਨਿਬੜ ਗਿਆ ਸਾਰਾ ਜੀ?
ਸਰ, ਕਿਹਨਾਂ ਕਿਹਨਾਂ ਦੇ ਨਾਮ ਉਹਨਾਂ ਨੇ ਐਡ ਕਰਨ ਨੂੰ ਕਿਹਾ?
ਤਾਂ ਆਲਮੋਸਟ ਆਲਮੋਸਟ ਨਿਬੜ ਚੁੱਕੇ ਹੈਗੇ।
ਕਿਸਾਨ ਕਹਿੰਦੇ ਜਿੰਨਾ ਚਿਰ ਐਫ ਆਈ ਆਰ the copy ਸਾਨੂੰ ਨਹੀਂ ਦਿੰਦੇ, ਅਸੀਂ ਇੱਥੋਂ ਨਹੀਂ ਜਾਵਾਂਗੇ।
ਹਾਂ, ਐਫ ਆਈ ਆਰ ਦਰਜ ਹੋ ਚੁੱਕੀ ਹੈ, ਗੱਲਬਾਤ ਹੋ ਚੁੱਕੀ ਹੈਗੀ, ਸਾਡੀ ਆਪਸ ਵਿੱਚ ਸਹਿਮਤੀ ਬਣ ਚੁੱਕੀ ਹੈਗੀ ਹੈ।
ਸਰ, ਕਿਹਨਾਂ ਕਿਹਨਾਂ ਦੇ ਨਾਮ ਐਡ ਕਰਨ ਦੀ ਗੱਲ ਕਰ ਰਹੇ ਨੇ ਉਹ?
ਇਹ ਪੜਤਾਲ ਅਧੀਨ ਹੈ, ਐਪਲੀਕੇਸ਼ਨ ਦਿੱਤੀ ਹੈਗੀ, ਅਸੀਂ ਵੇਖਦੇ ਹੈਗੇ ਹਾਂ। ਧੰਨਵਾਦ।
ਜੀ, ਹੁਣ ਜਿਹੜੀ ਮੀਟਿੰਗ ਹੋਈ ਆ, ਕੀ ਹੋਇਆ?
ਦੇਖੋ, ਦੋ ਮੀਟਿੰਗਾਂ ਸਾਡੀਆਂ ਇੱਥੇ ਨਾਭੇ ਦੇ ਡੀਐਸਪੀ ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਨੇ। ਪਹਿਲੀ ਮੀਟਿੰਗ 'ਚ ਕੁਝ ਪੱਖ ਵਿਚਾਰੇ ਗਏ, ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਸਿੱਟੇ ਤੇ ਆਪਾਂ ਪੁੱਜੇ ਹੈਗੇ ਹਾਂ ਕਿ ਅਸੀਂ ਤੁਰੰਤ ਜਿਹੜੀ ਐਫ ਆਈ ਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ ਤੇ ਉਹ ਦਰਜ ਕਰਨ ਲੱਗਦੇ ਹਾਂ। ਜਦੋਂ ਤੁਰੰਤ ਸਾਡੀ ਐਫ ਆਈ ਆਰ ਤਿਆਰ ਹੋ ਗਈ ਤੇ ਅਸੀਂ ਤੁਹਾਨੂੰ ਕਾਪੀ ਦੇ ਦੇਵਾਂਗੇ।
ਕਿਹੜੀ ਐਫ ਆਈ ਆਰ ਦੀ ਗੱਲ ਕਰਦੇ ਹੋ?
ਕਿਹੜੀ ਜੋ ਸਾਡੀਆਂ ਟਰਾਲੀਆਂ ਸ਼ੰਭੂ ਤੋਂ ਚੋਰੀ ਹੋਈਆਂ ਸੀ, ਉਹ ਨਾਭੇ ਦੇ ਵਿੱਚ ਆਈਆਂ ਸੀ, ਪੱਪੂ ਪੰਕਜ ਦਾ ਸਮਾਨ ਬਰਾਮਦ ਹੋਇਆ, ਇੱਕ ਟਰਾਲੀ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ। ਅਸੀਂ ਮੰਗ ਕੀਤੀ ਹੋਈ ਤੇ ਐਫ ਆਈ ਆਰ ਦਰਜ ਕਰਕੇ ਬੰਦਿਆਂ ਤੇ ਬਾਈ ਨੇਮ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ, ਬੰਦਿਆਂ ਦੀ ਗ੍ਰਿਫਤਾਰੀ ਕਰੋ, ਉਹਨਾਂ ਦਾ ਰਿਮਾਂਡ ਲਓ ਤੇ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ, ਕਿਉਂਕਿ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ, ਜਿਹਦੇ ਵਿੱਚ ਭਾਂਡੇ ਸੀਗੇ, ਕੱਪੜੇ ਸੀਗੇ, ਸਿਲੰਡਰ ਸੀਗੇ, ਏਸੀ ਸੀਗੇ, ਕੂਲਰ ਸੀਗੇ, ਪੱਖੇ ਸੀਗੇ, ਵੀ ਇਹ ਸਾਰੇ ਕਿੰਨੇ ਬੰਦੇ ਇਹ 'ਚ ਇਨਵੋਲਵ ਹੈਗੇ, ਕਿਹਦੇ ਟਰੈਕਟਰ ਗਏ ਹੈ, ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ, ਕਿਹੜਾ ਕਬਾੜੀਆ ਇਹਨਾਂ ਵੱਢੇ ਹੋਏ ਸਮਾਨ ਨੂੰ ਲੈ ਗਿਆ।
ਇੱਕ ਪੰਕਜ ਪੱਪੂ ਦਾ ਪਰਚਾ ਦਰਜ ਹੈਗਾ, ਹੁਣ ਤੁਸੀਂ ਦੂਜੇ ਦੀ ਮੰਗ ਕਰਦੇ ਹੋ ਜਿਹੜੀ ਲਵਾਰਸ ਮਿਲੀ ਆ।
ਬਿਲਕੁਲ, ਪੱਪੂ ਪੰਕਜ ਦੇ ਇੱਕ ਪਰਚਾ ਹੋਰ ਦਰਜ ਕਰਾਉਣ ਦੀ ਮੰਗ ਕਰਦੇ ਹਾਂ, ਲਵਾਰਸ ਵੀ, ਟਰਾਲੀ ਵਾਲਾ ਵੀ, ਤੇ ਜਿਹੜੀ ਟਰਾਲੀ ਦੇ ਟਾਇਰ ਇੱਕ ਦੇ ਸ਼ਨਾਖਤ ਹੋਣੇ ਰਹਿੰਦੇ ਸੀ ਉਹਦੇ ਸ਼ਨਾਖਤ ਕੀਤੇ ਆ, ਉਹ ਪਰਚਾ ਵੀ ਪੱਪੂ ਪੰਕਜ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ। ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ। ਦੇਖਦੇ ਹਾਂ ਕਿੰਨੇ ਸਮੇਂ 'ਚ ਐਫ ਆਈ ਆਰ ਲਾਂਚ ਹੋ ਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਓਨਾ ਚਿਰ ਬੈਠੇ ਹਾਂ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਪਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵੱਈਆ ਇੱਥੋਂ ਦੇ ਦਾ, ਨਾਭੇ ਦੇ ਦਾ, ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ, ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਦੇ ਹੁੰਦੇ ਆ। ਜਿਵੇਂ ਆਮ ਆਦਮੀ ਪਾਰਟੀ ਦੇ ਚਹੇਤੇ ਆ ਪੱਪੂ ਹੋਣੀ ਜਾਂ ਉਹਦੀ ਪਤਨੀ ਸੁਜਾਤਾ ਚਾਵਲਾ ਇੱਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ। ਅਸੀਂ ਨੇ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਾਮੀ ਭਰੀ ਹੈ ਵੀ ਇਹ ਕੇਸ ਤੁਹਾਡਾ ਸੀਆਈ ਨੂੰ ਦੇ ਦਿੱਤਾ।
ਜਿਹੜਾ ਅੱਜ ਦਾ ਇਨਸੀਡੈਂਟ ਹੈ ਜਿਹੜਾ ਹੋਇਆ ਅੱਜ ਦਾ, ਉਹਦਾ ਕੀ?
ਡੀਐਸਪੀ ਨਾਲ ਜਿਹੜਾ ਕਲੈਸ਼ ਹੋਇਆ ਜੀ, ਉਹਦੇ ਚ ਕੀ?
ਦੇਖੋ, ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਂ ਚੋਂ ਨੇ, ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ, ਸਾਡਾ ਕੋਈ ਉਹਦੇ 'ਚ ਕਸੂਰ ਨਹੀਂ ਸੀ, ਨਾ ਹੀ ਕੋਈ ਦੋਸ਼। ਉਹਨਾਂ ਨੂੰ ਤਸੱਲੀ ਕਰਵਾਈ ਹੈ ਵੀ ਦੇਖੋ, ਸਾਡਾ ਕੋਈ ਇਰਾਦਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ, ਨਾ ਅਸੀਂ ਬੋਲੇ। ਇਹਦੇ 'ਚ ਤੁਸੀਂ ਵੀ ਸਾਡੇ ਐਲਾਨੀਆ ਪ੍ਰੋਗਰਾਮ ਦੇ ਵਿੱਚ ਜੇਕਰ ਟੈਂਟ ਲੱਗੇ ਨੇ, ਦਰੀਆਂ ਵਿਛੀਆਂ ਨੇ, ਲੰਘੋਗੇ, ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ, ਅਸੀਂ ਸਟੇਜ ਤੇ ਤਾਂ ਬੈਠੇ ਸੀਗੇ, ਸਾਡੇ ਕੋਲ ਆ ਜਾਂਦੇ, ਸਾਨੂੰ ਮਿਲ ਲੈਂਦੇ, ਕੋਈ ਐਮਰਜੈਂਸੀ ਕੰਮ ਸੀ ਵੀ ਲੰਘਣਾ, ਅਸੀਂ ਤਾਂ ਐਂਬੂਲੈਂਸਾਂ ਵੀ ਤਾਂ ਲੰਘਾਉਂਦੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ, ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲਾਂਘਾ ਦੇ, ਨਹੀਂ ਤਾਂ ਚਲੋ ਅਸੀਂ ਤੁਹਾਡਾ ਘਿਰਾਓ ਕਰ ਰੱਖਿਆ, ਐਲਾਨੀਆ ਕੀਤਾ ਸਟੇਜ ਤੋਂ ਐਲਾਨ ਕਰਕੇ, ਟੈਂਟ ਲਾਏ ਹੋਏ ਆ, ਦਰੀਆਂ ਵਿਛੀਆਂ ਨੇ, ਤੇ ਤੁਹਾਨੂੰ ਲੰਘਣਾ ਹੀ ਨਹੀਂ ਚਾਹੀਦਾ ਸੀ। ਸਭ ਤੋਂ ਪਹਿਲੀ ਵੱਡੀ ਗੱਲ ਹੈ। ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮੈਨੂੰ ਲੱਗਦਾ ਸਮਝਿਆ ਹੋਊ, ਅਸੀਂ ਤਾਂ ਕਹਿ ਕੇ ਆਏ ਹਾਂ, ਉਹਨਾਂ ਨੇ ਵੀ ਆਪਦੇ ਮਨ ਦੇ ਵਿੱਚ ਸਮਝਿਆ ਹੋਊ ਵੀ ਸ਼ਾਇਦ ਕਿਤੇ ਨਾ ਕਿਤੇ ਆਪਾਂ ਤੋਂ ਫਰਕ ਰਿਹਾ। ਅਸੀਂ ਤਾਂ ਇਹ ਸਮਝਦੇ ਹਾਂ ਕਿ ਅੰਦੋਲਨਾਂ 'ਚ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਅਫਸਰਾਂ ਦੇ ਘਿਰਾਓ ਕੀਤੇ ਹੈਗੇ ਆ, ਡੀਸੀਆਂ ਦੇ ਘਿਰਾਓ ਕੀਤੇ ਆ, ਐਸਐਸਪੀਆਂ ਦੇ ਘਿਰਾਓ ਕੀਤੇ ਆ, ਇਹੋ ਜਿਹੀਆਂ ਨੌਬਤਾਂ ਕਦੇ ਨਹੀਂ ਆਈਆਂ। ਇਹ 'ਚੋਂ ਸਿੱਖਣਾ ਚਾਹੀਦਾ ਮੁਲਾਜ਼ਮਾਂ ਨੂੰ, ਅਸੀਂ ਤਾਂ ਇਹੀ ਕਹਾਂਗੇ।